ਫਗਵਾੜਾ ਪੁਲਿਸ ਨੂੰ ਮਿਲੀ ਇੱਕ ਵੱਡੀ ਸਫਲਤਾ ਸੀ ਐਯੀ ਦੀ ਟੀਮ ਵੱਲੋਂ ਇੱਕ ਨਾਕਾਬੰਦੀ ਦੌਰਾਨ ਗੱਡੀ ਦੀ ਚੈਕਿੰਗ ਕੀਤੀ ਗਈ ਜਿਸ ਪਾਸੋਂ ਇੱਕ ਗਲੌਕ ਪਿਸਟਲ ਦੋ ਮੈਗਜ਼ੀਨ 10 ਜਿੰਦਾ ਰੋਦ ਤੇ ਇੱਕ ਇੰਡੀਕਾ ਗੱਡੀ ਵੀ ਬਰਾਮਦ ਕੀਤੀ ਗਈ ਇਸ ਮੌਕੇ ਗੱਲਬਾਤ ਕਰਦੇ ਆਂ ਪੱਤਰਕਾਰਾਂ ਨਾਲ ਐਸਪੀ ਮੈਡਮ ਰੁਪਿੰਦਰ ਕੋਰ ਪਟੀਨੇ ਨੇ ਦੱਸਿਆ ਸਾਰਾ ਮਾਮਲਾ ਮਾਨਯੋਗ ਡੀਜੀਪੀ ਪੰਜਾਬ ਔਰ ਐਸਐਸਪੀ ਕਪੂਰਥਲਾ ਮੈਡਮ ਅਤਸਾ ਗੁਟਾ ਆਈਪੀਐਸ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਸਬ-ਡਿਵੀਜ਼ਨ ਫਗਵਾੜਾ ਪੁਲਿਸ ਵਾਰਿਆਂਸ ਦੇ ਖਿਲਾਫ ਮੁਹੰਮਦਪੁਰ ਦੀ ਸੀਓ ਦੇ ਵਿੱਚ ਸਾਡੀ ਫਗਵਾੜਾ ਪੁਲਿਸ ਨੂੰ ਬਹੁਤ ਹੀ ਅੱਛੀ ਕਾਮਯਾਬੀ ਹਾਸਲ ਹੋਈ ਹੈ ਡੀਐਸਪੀ ਫਗਵਾੜਾ ਔਰ ਸੀਆਈ ਇਨਚਾਰਜ ਫਗਵਾੜਾ ਇਹਨਾਂ ਨੇ ਜਿਹੜੀ ਵਾਰਿਆਂਸਾਂ ਦੇ ਖਿਲਾਫ ਇੱਕ ਟੀਮ ਕੋਲੋਂ ਨਾਕਾਬੰਦੀ ਕੀਤੀ ਗਈ ਸੀ ਜਿੱਥੇ ਇਹ ਇੱਕ ਗੱਡੀ ਜਿਹੜੀ ਇੰਡੀਕਾ ਜਿੰਨੂੰ ਇੱਕ ਹਰਜਿੰਦਰ ਨਾਮ ਦਾ ਜਿਹੜਾ ਵਿਅਕਤੀ ਚਲਾ ਰਿਹਾ ਸੀ ਦੌਰਾਨ ਦੀ ਚੈਕਿੰਗ ਇਹਦੇ ਪਾਸੋਂ ਇੱਕ ਬਲੌਕ ਪਿਸਟਲ ਦੋ ਮੈਗਜ਼ੀਨਸ ਔਰ ਇੱਕ 10 ਰੌਂਦ ਜਿਹੜੇ ਜ਼ਿੰਦਾ ਰੌਂਦ ਕਵਰ ਹੋਏ। ਔਰ ਇਹ ਵੀ ਸੰਬੰਧੀ 라ਵਲਪਿੰਡੀ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ 59 ਅੰਡਰ ਆਰਮਜ਼ ਐਕਟ ਦੇ डिफरेंट ਸੈਕਸ਼ਨ ਦੇ ਵਿੱਚ ਰਜਿਸਟਰ ਕੀਤੀ ਗਈ। ਦੋਸ਼ੀ ਬੰਨੋ ਦੌਰਾਨ ਦੀ ਤਫਤੀਸ਼ ਕੁਝ ਨਿਸ਼ਤੇ ਪਤਾ ਲੱਗਿਆ ਕਿ ਇਹ ਪਿਸਤਲ ਉਹਨਾਂ ਹੋ ਜਾ ਕਿ ਗੈਂਗਸਟਰ ਹੈ ਹਰਕ੍ਰੀਪ ਜਿਹੜਾ ਕੀ ਬੁਹਾਣੀ ਦੇ ਰਹਿਮ ਵਾਲਾ ਹੈ ਔਰ ਦੇ ਖਿਲਾਫ ਲਗਭਗ 26 ਪਰਚੇ ਆਲਰੇਡੀ ਜੁਸਟਿਸਟਡ ਨੇ ਔਰ ਫਿਲਹਾਲ ਉਹ ਯੂਐਸਏ ਦੇ ਵਿੱਚ ਹੈ। ਇਹ ਪਿਸਤਲ ਉਹਨੇ ਉਹਨੂੰ ਹੋਈਆ ਕਰਵਾਇਆ ਔਰ ਇਸ ਪਿਸਤਲ ਦੇ ਨਾਲ ਉਹਨਾਂ ਨੇ ਆਮ ਤੌਰ ਹੀ ਕਿਸੇ ਜਿੰਜੇ ਤੇ ਤੇ ਇੱਕ ਪੰਦੇਲੀ ਜਾਨੇ ਕਲਿਕ ਕਰਾਣੀ ਸੀ ਤੋਂ ਇਹਦੇ ਦੋਸ਼ੀ ਦੇ ਅਰੈਸਟ ਦੇ ਨਾਲ ਸਾਡਾ ਇੱਕ ਜਿਹੜਾ ਹੈ ਵੱਡਾ ਕ੍ਰਾਈਮ ਨੂੰੋਂ ਬਚ ਗਿਆ ਹੈ ਬੜੀ ਅੱਛੀ ਕਾਮਯਾਬੀ ਸੀ ਪੁਲਿਸ ਦੀ ਟੀਮ ਨੂੰ ਸਾਨ ਹਾਸਿਲ ਹੋਈ ਹੈ ਇਹਦੇ ਹੁਣ ਅਸੀਂ ਅੱਗੇ ਫਰਦਰ ਰਿਮਾਂਡ ਲਿਆ ਗਿਆ ਹੈ ਔਰ ਉਹਦੇ ਕੁਝ ਹੋਰ ਅੱਗੇ ਵੀ ਜਿਹੜੇ ਵਿਅਕਤੀ ਦੋਸ਼ੀ ਪਏ ਜਾਂਦੇ ਉਹਨਾਂ ਨੂੰ ਕਰਨੇ ਦੀ ਕੋਸ਼ਿਸ਼ ਹੈ ਜੈ ਜੰਨ